Hello and welcome to Race Academy Official. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਤੇ, ਆਦਾਬ। ਮੇਰਾ ਨਾਮ ਹੈ ਫਨਕਾਰ ਤੇ ਰੇਸ ਅਕੈਡਮੀ ਅਫੀਸ਼ੀਅਲ 'ਚ ਤੁਹਾਡਾ ਸਵਾਗਤ ਹੈ। ਸੋ ਭਾਈ, ਜਾਣਕਾਰੀ ਤਾਂ ਪਹਿਲਾਂ ਇਹ ਦੇਣੀ ਸੀ ਕਿ ਹੈ ਵਧੀਆ ਗੱਲ, ਖੁਸ਼ੀ ਵਾਲੀ ਗੱਲ ਹੈ ਮੇਰੇ ਵਾਸਤੇ, ਪਰ ਕਈ ਵਾਰੀ ਬੁਰਾ ਵੀ ਲੱਗਦਾਗਾ। ਪਹਿਲੀ ਵਾਰ ਐਵੇਂ ਮੈਨੂੰ ਲੱਗਦਾ ਹੋਇਆ ਹੋਊਗਾ ਕਿ ਬਹੁਤ ਸਾਰੇ ਜਵਾਕ ਆ ਜਿਹੜੇ, ਉਹਨਾਂ ਨੂੰ ਸਿਲੇਬਸ ਬੈਚ ਦੇ ਵਿੱਚ ਮੈਂ ਮਤਲਬ admission ਨਹੀਂ ਦਿੱਤੀ। ਉਹਦਾ ਕਾਰਨ ਆਬਵੀਅਸ ਹੈ ਕਿ ਸਿਲੇਬਸ ਦੇ ਵਿੱਚ ਬੈਚ ਮਤਲਬ ਬੱਚੇ ਜ਼ਿਆਦਾ ਹੋ ਗਏ। ਐਂਡ ਮੈਂ ਹਮੇਸ਼ਾ ਕਿਹਾ ਕਿ ਜਿਹੜਾ ਹੈਗਾ ਕੁਆਲਿਟੀ ਹੈ, ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ। ਦੇਖੋ, ਸਿੱਧੀ ਜਿਹੀ ਗੱਲ ਹੈ, ਇਕੱਠੇ ਬਿਠਾਏ ਜਾ ਸਕਦੇ ਆ, ਤੁਹਾਨੂੰ ਸਾਰਾ ਕੁਝ ਪਤਾ ਹੀ ਆ ਵੀ ਧੱਕ ਧੱਕ ਕੇ ਜਿੰਨੇ ਮਰਜ਼ੀ ਬਿਠਾ ਲਓ, ਕਮਰੇ ਹੋਰ ਵੱਡੇ ਬਣ ਜਾਂਦੇ ਆ। ਪਰ ਮੈਨੂੰ ਐਂ ਲੱਗਦਾ ਹੁੰਦਾ ਵੀ ਠੀਕ ਠਾਕ ਜਵਾਕ ਹੋਣ ਨਾ, ਉਹਦੇ ਨਾਲ ਕੀ ਹੁੰਦਾ ਕਿ ਧਿਆਨ ਹਰ ਇੱਕ ਤੇ ਦਿੱਤਾ ਜਾ ਸਕਦਾ, ਬੱਚਾ ਧਿਆਨ ਨਾਲ ਸੁਣਦਾ ਐਂਡ ਉਹਦੇ ਨਾਲ ਸਿਲੈਕਸ਼ਨ ਵੱਧਦੀ ਹੈ। ਸੋ ਪਹਿਲਾਂ ਤਾਂ ਸੌਰੀ ਉਹਨਾਂ ਨੂੰ ਜਿਨ੍ਹਾਂ ਨੂੰ ਮੈਂ ਮੋੜਤਾ, ਹੈ ਨਾ। ਪਰ ਫਿਰ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਮੈਨੂੰ ਐਂ ਹੁੰਦਾ ਵੀ ਇੱਕ ਥੋੜ੍ਹਾ ਜਿਹਾ ਸਪੇਸ ਹੋਵੇ। ਹਜੇ ਵੀ ਮੈਨੂੰ ਲੱਗਦਾ ਵੀ ਜਿਵੇਂ ਕਹਿੰਦੇ ਹੁੰਦੇ ਵੀ ਬਹੁਤ ਜ਼ਿਆਦਾ ਰਿਕੁਐਸਟ ਕਰਕੇ ਹਜੇ ਵੀ ਥੋੜ੍ਹਾ ਜਿਹਾ ਮੈਂ ਕਰ ਲਏ, ਵਧਾ ਲਏ, ਜਿੰਨਾ ਮੈਂ ਸੋਚਿਆ ਸੀ ਉਸ ਤੋਂ ਵਧਾ ਲਏ। ਪਰ ਮੈਂ ਪ੍ਰੋਮਿਸ ਕਰਦਾ ਭਾਈ ਕਿ ਹੁਣ ਜਿਹੜਾ ਅਗਲਾ ਬੈਚ ਬਣਾਵਾਂਗੇ ਵੀ ਉਹਦੇ ਵਿੱਚ ਬੱਚੇ ਆ ਜਾਣਗੇ। ਤਾਂ ਮੈਂ ਨਾਲ ਦੀ ਨਾਲ ਹੀ ਅਨਾਉਂਸ ਕਰਤਾ ਸੀ ਵੈਸੇ ਤਾਂ ਬੱਚਿਆਂ ਨੂੰ 14 ਜੁਲਾਈ ਨੂੰ, 14 ਜੁਲਾਈ ਨੂੰ ਅਗਲਾ ਬੈਚ ਹੈ। ਯਾਨੀ ਕਿ ਜਿਨ੍ਹਾਂ ਨੂੰ ਮੈਂ ਮੋੜਿਆ, ਉਹਨਾਂ ਨੇ ਵੈਸੇ ਰਜਿਸਟ੍ਰੇਸ਼ਨ ਤਾਂ ਪਹਿਲਾਂ ਕਰਵਾਈ ਲਈ ਕਾਫੀ ਜਾਣਿਆਂ ਨੇ, ਤਾਂ ਜਿਨ੍ਹਾਂ ਨੇ ਹਜੇ ਰਜਿਸਟ੍ਰੇਸ਼ਨ ਨਹੀਂ ਕਰਵਾਈ, ਜਿਨ੍ਹਾਂ ਨੂੰ ਲੱਗਦਾ ਸੀ ਵੀ ਅਸੀਂ ਯਾਰ admission ਲੈਣੀ ਸੀ, ਅਸੀਂ ਰਹਿ ਹੀ ਗਏ, ਜਾਂ ਜਿਨ੍ਹਾਂ ਦੇ ਫੋਨ ਆ ਸੀ ਫੋਨ 'ਤੇ ਮਨਾ ਕਰਤਾ, ਤਾਂ ਕਹਿਣ ਦਾ ਮਤਲਬ ਕੀ ਆ ਕਿ 14 ਜੁਲਾਈ ਨੂੰ ਆਪਣਾ ਅਗਲਾ ਬੈਚ ਹੈ, ਸੇਮ PSSSB foundation. ਤੁਹਾਨੂੰ ਪਤਾ ਵੀ ਹੁਣ ਐਕਸਾਈਜ਼ ਇੰਸਪੈਕਟਰ ਜਾਂ ਗਾਹਾਂ ਹੋਰ ਵੈਕੈਂਸੀਆਂ ਜਿਹੜੀਆਂ ਤੁਹਾਨੂੰ ਪਤਾ ਵੀ ਉਹ ਆਉਣ ਵਾਲੀਆਂ ਹੀ, ਐਕਸਾਈਜ਼ ਤਾਂ ਆਏ ਹੋਇਆ, ਰੀਓਪਨ ਹੋ ਸਕਦਾ ਗਾ। ਸੋ ਜਿਹੜੇ ਬੱਚੇ ਮੁੜ ਗਏ ਭਾਈ, ਪਹਿਲੀ ਗੱਲ ਤਾਂ ਵੈਰੀ ਸੌਰੀ, ਕਿਉਂਕਿ ਪੇਰੈਂਟਸ ਦੇ ਵੀ ਫੋਨ ਆਏ, ਸਿਫਾਰਸ਼ਾਂ ਵੀ ਆਈਆਂ ਵੀ sir ਪਲੀਜ਼ ਰੱਖ ਲਓ। ਪਰ ਸੱਚੀ ਕਹਿਣਾ, ਕੁਆਲਿਟੀ ਕੁਆਂਟੀਟੀ ਫਰਕ ਆ ਬਸ, ਰਾਈਟ। ਅਤੇ ਇਸ ਵਾਰ ਵੀ ਲਿਮਟਿਡ ਸੀਟਾਂ ਰੱਖਾਂਗੇ, ਰਾਈਟ ਆ। ਤੇ ਬਾਕੀ ਜਾਂ ਫਿਰ ਉਹੀ ਗੱਲ ਆ ਵੀ ਸਪੇਸ ਹੋਵੇ ਇੰਨੀ ਕਿ ਬੱਚਾ ਤੰਗ ਨਾ ਹੋਵੇ, ਰਾਈਟ ਆ। ਕਿਉਂਕਿ ਮੈਨੂੰ ਲੱਗਦਾ ਵੀ ਜੇ ਮੈਂ ਪੜ੍ਹਾ ਰਿਹਾ ਤਾਂ ਉਹ ਸਹੀ ਤਰੀਕੇ ਨਾਲ ਜਵਾਕ ਨੂੰ ਸਮਝ ਆਉਣਾ ਚਾਹੀਦਾ। ਹਜੇ ਵੀ ਮੈਨੂੰ ਲੱਗਦਾ ਵੀ ਅਸੀਂ ਥੋੜ੍ਹੀ ਜਿਹੀ, ਜਿਵੇਂ ਕਹਿੰਦੇ ਹੁੰਦੇ ਵੀ ਜਵਾਕਾਂ ਦੀ ਗੱਲਾਂ 'ਚ ਆ ਕੇ ਜਾਂ ਕਹਿ ਲਓ ਥੋੜ੍ਹਾ ਬਹੁਤ ਜਿਵੇਂ ਰਿਕੁਐਸਟ ਬਾਹਲੀ ਜ਼ਿਆਦਾ ਕਰ ਦਿੰਦਾ ਤਾਂ ਨਾ admission ਲੈ ਲਈ, ਪਰ admission ਸੱਚੀ ਕਲੋਜ਼ ਆ, ਪਲੀਜ਼। ਤੇ ਹੈ ਬਹੁਤ ਖੁਸ਼ੀ ਵਾਲੀ ਗੱਲ, ਮੈਂ ਕੋਈ ਵਧੀਆ ਗੱਲ ਹੀ ਹੁੰਦੀ ਹੈ ਜਦੋਂ ਇੰਨੀ ਭੀੜ ਆ ਤੇ ਉਸ ਤੋਂ ਬਾਅਦ ਜੋ ਬੱਚੇ ਮੋੜਦੇ ਆ ਤਾਂ ਹੈ ਤਾਂ ਵਧੀਆ, ਪਰ ਜਵਾਕਾਂ ਵਾਸਤੇ ਸੱਚੀ ਬੁਰਾ ਲੱਗਦਾ, ਕਿਉਂਕਿ ਹੁਣ ਪਤਾ ਲੱਗ ਗਿਆ ਨਾ ਐਕਚੁਅਲ 'ਚ ਜਿਵੇਂ ਕੰਟੈਂਟ ਆ, ਆਪਣਾ ਰਿਜ਼ਲਟ ਹੈ ਜਾਂ ਆਪਣੀ ਟੈਸਟ ਸੀਰੀਜ਼ ਹੈ, ਤੁਹਾਨੂੰ ਪਤਾ ਵੀ ਉਹਦੇ ਵਿੱਚ ਇੱਕ ਤਰ੍ਹਾਂ ਦਾ ਵੀ ਕੰਪਰੋਮਾਈਜ਼ ਨਹੀਂ ਹੈਗਾ। ਬਹੁਤ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਹੈ, ਸਾਰਾ ਕੁਝ ਵਧੀਆ। ਤੇ 14 ਜੁਲਾਈ ਨੂੰ ਅਗਲਾ ਬੈਚ, ਬਾਕੀ ਇਹਦੇ ਤੇ ਮੈਂ ਦੁਬਾਰਾ ਇੱਕ ਵੀਡੀਓ ਵੱਡੀ ਬਣਾਉਂਗਾ, ਠੀਕ ਹੈ। ਤੇ ਬਾਕੀ ਪੜ੍ਹਾਈ ਕਰਦੇ ਰਹੋ, ਸੈਲਫ ਸਟੱਡੀ ਕਰਦੇ ਰਹੋ, ਕਿਤਾਬਾਂ ਪੜ੍ਹਦੇ ਰਹੋ ਤੇ ਰੇਸ ਅਕੈਡਮੀ ਨੂੰ ਜੁਆਇਨ ਕਰੋ। Thank you so much, bye bye, take care.